ਪੁਤਿਆਨਾ ਦੇ ਸਰਕਟ ਹਾਊਸ ਵੱਲੋਂ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨ ਵਿੰਗ ਵੱਲੋਂ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਦੱਸਿਆ ਜੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਲੋਕਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ ਉਸ ਦੀ ਪਰਪਾਈ ਕਰਵਾਉਣ ਦੇ ਲਈ ਆਪ ਸਰਕਾਰ ਦੇ ਵੱਲੋਂ ਦਿਸ਼ਾ ਨਿਰਦੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ ਜ ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ 11 ਮੈਂਬਰੀ ਕਮੇਟੀ ਬਣਾਈ ਜਾਵੇਗੀ ਜੋ ਪਿੰਡਾਂ ਦਾ ਨਰੀਖਣ ਕਰਕੇ ਬੰਦੀ ਜਾਣਕਾਰੀ ਸਾਂਝੀ ਕਰਾਂਗੇ ਲੁਧਿਆਣਾ ਲਾਈਵਲੀ ਟਿੰਕਾ ਚੈਟ ਰਿਪੋਰਟ ਸਰ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੇ ਵਿਊਜ਼ ਲੋਕਾਂ ਤੱਕ ਸਾਡੇ ਤੱਕ ਪਹੁੰਚਾਉਂਦੇ ਹੋ ਹਮੇਸ਼ਾ ਵੀ ਜੋ ਕੀ ਹੋ ਰਿਹਾ ਕੀ ਪਾਰਟੀ ਕੀ ਕਰ ਰਹੀ ਆ ਕਿੰਨਾਂ ਲਈ ਕੀ ਕਰ ਰਹੀ ਆ ਉਹ ਸਾਰੇ ਤੁਸੀਂ ਪਹੁੰਚਾਉਂਦੇ ਹੋ ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਆਂ ਔਰ ਅੱਜ ਦੀ ਮੀਟਿੰਗ ਦਾ ਏਜੰਡਾ ਹੈ ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਤੇ ਫਿਰ ਉਹ ਸਵਾਲ ਅਸੀਂ ਬਲੌਕ ਲੈਵਲ ਤੇ ਲਾਏ ਤੇ ਹੁਣ ਪਿੰਡਾਂ ਦੇ ਵਿੱਚ ਅਸੀਂ 11-11 ਐਮਬੀਲੀ ਕਮੇਟੀ ਐਮੜਾਉਣੀਆਂ ਨੇ ਤੇ ਉਹ ਜਿਹੜੀਆਂ ਕਿ ਜਿਵੇਂ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ ਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ ਨੇ ਕੁਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਮੁੱਢੀਆਂ ਲੋੜਾਂ ਨੇ ਜੋ ਵੀ ਹੈ ਚਾਹੇ ਖਾਦ ਬੀਜ ਪਾਣੀ ਬਿਜਲੀ ਦੇ ਇਹ ਜਿਹੇ ਮੁੱਦੇ ਉਹਨਾਂ ਲਈ ਇਸ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ ਤਾਂ ਕਿ ਸਾਡਾ ਇੱਕ ਸਿਸਟਮ ਬਣ ਜਵੇ ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp ਗਰੁੱਪ 'ਚ ਪਾਵੇ ਤਾਂ ਉਹ ਸਾਰੇ ਨੂੰ ਪਤਾ ਲੱਗ ਜੂਵੇ ਉੱਥੇ ਆ ਪ੍ਰੋਬਲਮ ਆ ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਉਹ ਵਾਲਾ ਰਿਵਾਈਵ ਕਰਕੇ ਸਵਾਰਾ ਸਾਰੇ ਕਰ ਰਹੇ ਆ ਜੀ ਮੇਨ ਮੁਸ਼ਕਲਾਂ ਕੀ ਆ ਰਹੀਆਂ ਪਤਾ ਲੱਗਿਆ ਤੁਹਾਡੀ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਸਰ ਮੇਨ ਮੁਸ਼ਕਲਾਂ ਤਾਂ ਪਹਿਲਾਂ ਤਾਂ ਡੀਏਪੀ ਦੀ ਆ ਰਹੀ ਸੀ ਮੇਨ ਜੀ ਉਹ ਸਾਰੀ ਹਸੋਲਵ ਕੀਤੀ ਗਈ ਜੀ ਹਾਂ ਜੀ ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀ ਬਾਕੀ ਜਿਹੜੇ ਹੜਪੀੜ ਦਾ ਇਲਾਕੇ ਆ ਉਥੇ ਮਿੱਟੀ ਪੱਧਰ ਕਰਨ ਦੀ ਉਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ ਉਹਨਾਂ ਦੇ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਜਿਸ ਦਾ ਖੇਤ ਉਸ ਦੀ ਰੇਤ ਉਹਦੇ ਅਕੋਰਡਿੰਗ ਉਹ ਜੀਮੀਂਦਾਰ ਆਪਦੇ ਖੇਤ ਚ ਰੇ ਚੱਕਦਾ ਉਹ ਵੇਚ ਦਿੰਦਾ ਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਹੈ ਤਾਂ ਕਿ ਉਹਦਾ ਕੁਛ ਨਾ ਕੁਛ ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ ਕੁਛ ਨਾ ਕੁਛ ਜੋ ਹੋਇਆ ਪੂਰਾ ਕੀਤਾ ਸਰਕਾਰ ਨੇ 20000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਪਾ ਉਹਨਾਂ ਦਾ ਔਰ ਉਹਨਾਂ ਦਾ ਜੋ ਵੀ ਹੁਣ ਆਉਣ ਲਾਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣ ਗਿਆ ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ ਉਹਦੇ ਸੰਬੰਧੀ ਜੋ ਵੀ ਉਹਨਾਂ ਦੀਆਂ ਉਹ ਹੌਲੀ-ਗਿਆ ਮੜਤੀਆਂ ਗੜਤੀਆਂ ਉਹ ਵੀ ਸਰਕਾਰ ਕੋਲੋਂ ਕਰਵਾਉਂਦੀ। ਕਿਵੇਂ ਕੀ ਤੁਸੀਂ ਕਹਿ ਰਹੇ ਦੇਖਦਾ ਮੇਰਾ ਮਿੱਟੀ ਜਿਹੜੀ ਆਂਦੀ ਉਹਦੇ ਨਾਲ ਕੀ ਜਗਾ ਫਸਲਾਂ ਜੀ ਉੱਪਰ ਚਲੀਆਂ ਨਹੀਂ। ਤਾਂ ਉਹਨਾਂ ਦਾ ਕਿਸ ਤਰ੍ਹਾਂ ਸੁਧਰੀ ਹੁੰਦਾ? ਨਹੀਂ ਚੱਲਣ ਗਿਆ ਫਸਲਾਂ ਜੀ ਉਹ ਚਲੋ ਪਹਿਲੀ ਵਾਰੀ ਹੁੰਦਾ। ਜਿਹੜੇ ਉੱਪਰ ਰੇਤਾ ਚੜਿਆ ਹੁੰਦਾ ਜੀ ਉਹਨੂੰ ਰੇਤਾ ਜਾਂਦਾ ਕਰਾ ਨਾਲ ਪਾਸੇ ਲਾਇਆ ਜਾਊਗਾ ਜੀ ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਦਾ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ। ਉਹ ਜ਼ਮੀਨ ਤਾਂ ਥੱਲੇੋਂ ਉਪਜਾਊ ਨਿਕਣੀ ਆਉਣੀ ਆ ਫੇਰ ਵੀ। ਔਰ ਫਿਰ ਜੇ ਇਥੇ ਇੱਕ ਹੋਰ ਫਰਕ ਪੈਂਦਾ ਜਦੋਂ ਹੜ ਦਾ ਪਾਣੀ ਆਉਂਦਾ ਨਾ ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਤੇ ਉੱਥੇ ਬਹੁਤ ਥੇ ਖਾਦ ਪਾਉਣ ਦੀ ਲੋੜ ਨਹੀਂ ਪੈਂਦੀਗੀ ਇਸ ਲਈ ਉਹਦਾ ਕੋਈ ਨੁਕਸਾਨ ਉਹਦਾ ਯਾਨੀ ਬੀਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ ਫਸਲਾਂ ਉਮੀ ਲਹਿਰ ਹੋਣਗੀਆਂ ਪੰਜਾਬ ਦੇ ਜਿਵੇਂ ਅੱਗੇ ਲਾ ਦੋ ਸਰ ਕਿੰਨੇ ਪਿੰਡਾਂ ਚ ਕਵਰ ਕੀਤੇ ਗਏ ਕਿੰਨੇ ਪਿੰਡਾਂ ਤੇ ਕਮੇਟੀਆਂ ਬਣਾਈਆਂ ਇਹ ਤਕਰੀਬਨ ਅਸੀਂ ਹਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ ਤੇ ਕਮੇਟੀਆਂ ਦੀ ਸ਼ੁਰੂਆਤ ਆ ਮੀਟਿੰਗਸ ਅੱਜ ਦੀ ਹੈ ਜੀ ਹਾਲੇ ਅਸੀਂ ਪਿੰਡੋਂ ਜੋ ਪਹਿਲਾਂ ਇੱਕ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ ਹੁਣ ਅਸੀਂ ਕਿ ਟੋ ਘੱਟ ਵੀ ਇੱਥੇ 11 11 ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਰੀਗੇ ਖੜਾ ਹੋਏ ਹੈ ਕਮੇਟੀ ਕੰਮ ਕੀ ਕਰੂਗੀ ਕੰਮ-ਕਮ ਉਥੇ ਜ਼ਿੰਮੇਵਾਰਾਂ ਦੀਆਂ ਮੁਸ਼ਕਲਾਂ ਨੇ ਜੋ ਵੀ ਮੁਸ਼ਕਲਾਂ ਜ਼ਿੰਮੇਵਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹ ਗਾਹਾਂ ਤੱਕ ਪਹੁੰਚਾਉਣ ਲਈ ਲੋਕਾਂ ਤੱਕ ਪਹੁੰਚਾਉਣ ਲਈ ਲੋਦੋ ਸਾਰੇ ਕੰਮ ਕਰੂਗੀ ਜੋ ਵੀ ਨਵੀਂ ਨੀਤੀ ਆਉਗੀ ਸਰਕਾਰ ਦੀ ਇਹ ਪੁਰਾਣੀਆਂ ਨੇ ਕਈਆਂ ਨੂੰ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿੰਮੇਵਾਰਾਂ ਦੇ ਜੋ ਕੰਮ ਨੇ ਤਾਂ ਹੈ ਉਹ ਤਹਿਸੀਲ ਲੈਵਲ ਤੱਕ ਕੰਮ ਆ ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ ਕੋਈ ਵੀ ਕੰਮ ਆ ਉਹਨਾਂ ਦੀ ਕਮੇਟੀ ਉਹਨਾਂ ਦੇ ਨਾਲ ਰਮੂ-ਮੂਡ ਮਿਲ ਗਈ ਹੈ ਰਿਪੋਰਟ ਕਿਉਂ ਕਰੋ ਕਮੇਟੀ ਕਮੇਟੀ ਰਿਪੋਰਟ ਦਾ ਸਾਨੂੰ ਕਰੂਗੀ ਅਸੀਂ ਅੱਗੇ ਕਰਾਂਗੇ ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਉਹ ਲਾ ਕੇ ਲੋਕਾਂ ਨੂੰ ਰਾਹਤ ਮਿਲੇਗੀ ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ ਕਿ ਲੋਕਾਂ ਨੂੰ ਅੱਗੇ ਨਾਲੋਂ ਸੌਖਾ ਮਹਿਸੂਸ ਕਰਾਉਣਾ ਹੈ ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖਵਰੀ ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ ਉਹਨਾਂ ਦੀ ਲੋਕਾਂ ਦੀ ਉਹ ਘਟੋ ਘਟੋ ਬਚਤ ਹੋ ਸਕੇ ਵੀ ਜਿਹੜੀ ਉਹ ਤਾਂ ਕਿ ਜਿਹੜੀ ਕਮੇਟੀ ਆ ਲੈਵਲ ਤੇ ਉਹ ਸਾਡੇ ਅਫਸਰ ਸਾਹਿਬਾਨ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ ਤਾਂ ਕਿ ਉੱਥੇ ਬੈਠੀ ਉਹਨਾਂ ਦਾ ਕੰਮ ਹੋ ਸਕੇ ਕਾਤਲ ਸਰ ਪੂਰਾ ਜਿਹੜਾ ਪੂਰਾ ਐਸੀ ਜੀ ਦੇਖੋ ਟਾਰਗੇਟ ਤਾਂ ਸਾਡਾ ਤਾਂ ਬਾਈ ਦਾ ਕੀ ਸੀਗਾ ਜੀ ਪਰ ਅਸੀਂ ਹੁਣ ਥੋੜੇ ਜੇ ਇਹਨਾਂ ਤੋਂ ਐਕਸਟੈਂਸ਼ਨ ਲੈਨੇ ਆ ਸਿੱਧੂ ਸਾਹਿਬ ਤੋਂ ਅਸੀਂ 2-4 ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੂਰਤ ਕਰ ਦੇਣਾ ਜੀ ਫਿਰ ਅਨਾਉਂਸਮੈਂਟ ਕਰਨਗੇ ਤੇ ਫਿਰ ਉਦੋਂ ਬਾਅਦ ਵਰਕ ਚੱਲੂ ਹੋਊਗਾ ਸਭ ਨੂੰ ਬਹੁਤ ਧੰਨਵਾਦ ਤੁਹਾਡਾ ਅੱਜ ਜਿਹੜੀ ਅਸੀਂ ਮੀਟਿੰਗ ਰੱਖੀ ਹੈ ਇਹ ਹੈਗਾ ਕਿਸਾਨ ਬੈਂਕ ਦੀ ਮੀਟਿੰਗ ਹੈ ਤੇ ਇਹਦੇ ਵਿੱਚ ਅਸੀਂ ਕਿਸਾਨ ਸਵੈਗ ਦਾ ਸੰਗਠਨ ਪਾਰਟੀ ਲਈ ਜੋ ਕੰਮ ਕਰਨ ਵਾਲਾ ਹੈ ਹੈਗਾ ਅੱਗੇ ਪਲੈਨਿੰਗ ਹੈਗੀ ਹੈ ਜੋ ਕਿਸਾਨਾਂ ਲਈ ਸਹੂਲਤਾਂ ਸਰਕਾਰ ਵੱਲ ਵੰਡਾਈਆਂ ਨੇ ਉਹਦੀ ਜਾਣਕਾਰੀ ਤੇ ਜਿਹੜੀਆਂ ਐਕਚੁਅਲੀ ਅੱਗੇ ਲੋੜ ਹੈਗੀ ਹੈ ਕੀ ਕੀ ਸਾਨੂੰ ਚਾਹੀਦਾ ਹੈ ਕੀ ਕੀ ਅੱਗੇ ਜਾ ਕੇ ਸਰਕਾਰ ਕਰ ਸਕਦੀ ਹੈ ਉਹਦੇ ਸਬੰਧੀ ਮੀਟਿੰਗ ਹੈ ਜੀ ਸਰ ਮੇਨ ਐਂਡਾ ਕੀ ਮੀਟਿੰਗਾਂ ਜਿਹੜੇ ਜਿਹੜੀਆਂ ਪਲੈਨਿੰਗ ਮੇਨ ਜਨਾ ਪਿੰਡ ਕਮੇਟੀਆਂ ਵਿਲੇਜ ਜਿਹੜੇ ਅਸੀਂ ਬਣਾ ਰਹੇ ਹਾਂ ਕਮੇਟੀ ਉਹਦੇ ਵਾਸਤੇ ਹਰ ਪੀੜਤਾਂ ਦੇ ਵਾਸਤੇ ਅੱਜ ਆ ਕੇ ਵਰਕ ਬੋਰਡਾਇਸ ਵਿੱਚ ਉਹ ਬੈਸੇ ਤਾਂ ਤੁਸੀਂ ਦੇਖਿਆ ਵੀ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਖਰਾਬਾ ਜਿਹੜਾ ਇਸ ਵਾਰ 20000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਹਰ ਪੀੜਤਾਂ ਲਈ ਦਿੱਤਾ ਹੈ ਤੇ ਅੱਗੇ ਵੀ ਜਿਹੜਾ ਹੈਗਾ ਹੁੰਦਾ ਜਿਵੇਂ 185000 ਕਵਾਂਟਲ ਮੈਂ ਪੰਚਾਇਤ ਦਾ ਚੇਅਰਮੈਨ ਵੀ ਆ 185000 ਕਵਾਂਟਲ ਅਸੀਂ ਬੀ ਫ੍ਰੀ ਵੰਡੇ ਆ ਹਰ ਪੀੜਤਾਂ ਲਈ 60000 ਕਵਾਂਟਲ ਅਸੀਂ 50% ਸਬਸਿਡੀ ਤੇ ਦਿੱਤਾ ਹੈ ਇਹ ਜਾਂਦੀ ਕਿ ਪਹਿਲੀ ਵਾਰ ਹੋਇਆ ਵੀ ਇਨਾ ਮੈਨੂੰ 3 ਸਾਲ ਹੋ ਗਏ ਚੇਅਰਮੈਨ ਬਣੇ ਨੂੰ ਜਾਂ ਉਸ ਤੋਂ ਪਹਿਲਾਂ ਮੈਂ ਆਪਣੇ ਡੈਟੇ ਸਰਕਾਰਾਂ 'ਚ ਵੇਖੇ ਨੇ ਕਿਸੇ ਨੇ ਵੀ ਇੰਨੀ ਹੈਲਪ ਨਹੀਂ ਕਿਸਾਨਾਂ ਦੀ ਕੀਤੀ ਹੈਗੀ ਖਰ ਵਾਲੇ ਸਮੇਤ ਕਿਸਾਨਾਂ ਦੀ ਹੋਰ ਸਰਕਾਰ ਵੱਲੋਂ ਕੀ ਮਤਲਬ ਕਿ ਥੋੜਾ ਦੇ ਚੀ ਜਾ ਸਕਦੀ ਬਹੁਤ ਕੁਛ ਹੈ ਇਕੱਲੇ ਕਿਸਾਨਾਂ ਲਈ ਮੈਂ ਕਹਿ ਸਕਦਾ ਜਿਹੜਾ ਕਿਸਾਨਾਂ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਉਹ ਅੱਜ ਤੱਕ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਜਿਵੇਂ ਤੁਸੀਂ ਵੇਖਿਆ ਵੀ ਜਿਹੜੇ ਲੋਕ ਮੁਲਾਜ਼ਮ ਟੈਬ ਜਿਹੜੇ ਜਾਂਦੇ ਨੇ ਉਹ 9 ਵਜੇ ਜਾਂਦੇ ਨੇ ਸ਼ਾਮ ਨੂੰ 5 ਵਜੇ ਘਰੇ ਆ ਜਾਂਦੇ ਨੇ ਉਹਨਾਂ ਨੂੰ ਚੰਗੀ ਤਨਖਾਹ ਮਿਲਦੀ ਹੈ ਪਰ ਕਿਸਾਨ ਦੀ ਜੂਨ ਵਿਚਾਰੇ ਦੀ ਪੂਰੀ ਸੀ ਕਿ ਜਿਵੇਂ ਅਸੀਂ ਖੇਤਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਸੀਗੇ ਸਾਡੀ ਲਾਈਟ ਦਾ ਜਿਹੜਾ ਪ੍ਰਬੰਧ ਅਸੀਂ ਰਾਤ ਨੂੰ ਹੀ ਹੁੰਦਾ ਸੀ ਤਕਰੀਬਨ ਪਤਾ ਨਹੀਂ ਸਾਡੇ ਨਾਲ ਕੀ ਦੁਸ਼ਮਣੀ ਸੀ ਉਹਨਾਂ ਲੋਕਾਂ ਦੀ ਤੇ ਮਾਨ ਸਾਹਿਬ ਨੇ ਸੋਚ ਕੇ ਕਿਉਂਕਿ ਮਾਨ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਨੇ ਸੀਐਮ ਸਾਹਿਬ ਖੇਤੀ ਕਰਦੇ ਕਰਦੇ ਪਿੰਡਾਂ 'ਚ ਗਏ ਨੇ ਤੇ ਉਹਨਾਂ ਨੂੰ ਪਤਾ ਸੀਗਾ ਵੀ ਜੀਮਦਾਰਾਂ ਦੀ ਤਕਲੀਫਾਂ ਕੀ ਨੇ ਤੇ ਜੀਮਦਾਰਾਂ ਨੂੰ ਚਾਹੀਦਾ ਕੀ ਹੈ ਉਹਨਾਂ ਨੇ ਸਵੇਰੇ ਬਿਜਲੀ ਜਿਹੜੀ ਹੈਗੀ ਹੈ ਬਿਜਲੀ ਯਾਨੀ ਕਿ ਦਿਨੇ ਅਸੀਂ ਜਦੋਂ ਵੀ ਖੇਤ ਜਾਂਦੇ ਆ ਤਾਂ ਘਟੋ ਘਟ ਮੋਟਰਾਂ ਦਾ ਪਾਣੀ ਜਿਹੜਾ ਹੈਗਾ ਬਹੁਤ ਵਧੀਆ ਅਸੀਂ ਨਾਲ ਦੀ ਨਾਲ ਮੋਟਰ ਚਲਾਉ